Bathinda ਦੇ ਭਗਤਾ ਭਾਈਕਾ ਵਿਖੇ ਨੌਂ ਵਜੇ ਦੇ ਕਰੀਬ ਅਨਾਜ ਮੰਡੀ ਵਿਖੇ ਆਪਣੇ ਪਤੀ ਦੇ ਨਾਲ ਸੈਰ ਕਰ ਰਹੀ ਇੱਕ ਮਹਿਲਾ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਦਿੱਤੀ ਗਈ। ਗੋਲੀ ਲੱਗਣ ਦੇ ਨਾਲ ਗੰਭੀਰ ਰੂਪ ਤੋਂ ਜ਼ਖਮੀ ਹੋਈ ਹਰਪ੍ਰੀਤ ਨਾਮ ਦੀ ਲੜਕੀ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਐਸਪੀ ਸਿਟੀ ਨਰਿੰਦਰ ਸਿੰਘ ਦਾ ਕਹਿਣਾ ਕਿ ਪੁਲਿਸ ਨੇ ਅਣਪਛਾਤਿਆਂ ਤੇ ਕੇਸ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਭਗਤਾ ਭਾਈਕਾ ਦੇ ਵਿਖੇ ਫਾਇਰਿੰਗ ਹੋਈ ਹੈ। ਦੱਸਦੇ ਕਿ ਬਠਿੰਡਾ ਦੇ ਵਿੱਚ ਫਾਇਰਿੰਗ ਹੋਈ ਹੈ। ਅਣਪਛਾਤਿਆਂ ਦੇ ਵੱਲੋਂ ਇੱਕ ਔਰਤ ਤੇ ਫਾਇਰਿੰਗ ਕੀਤੀ ਗਈ ਹੈ। ਦੱਸਦੇ ਕਿ ਗੰਭੀਰ ਰੂਪ ਨਾਲ ਜ਼ਖਮੀ ਹੋਈ ਹੈ ਇਹ ਔਰਤ।
ਸੈਰ ਕਰਨ ਨਿਕਲੇ ਸੀਗੇ ਜੀ। ਬੇਟੇ ਨੇ ਸਾਨੂੰ ਤਾਂ ਜਦੋਂ ਘਰੇ ਸੁਨੇਹਾ ਮਿਲਿਆ, ਭੱਜ ਕੇ ਮੁੰਡੇ ਆਏ ਕੋਈ ਹੋਰ, ਕਹਿੰਦੇ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ। ਜਦੋਂ ਨੂੰ ਅਸੀਂ ਬੱਚੇ ਘਰੇ ਲਈ ਆਉਂਦੇ ਸੀਗੇ, ਜਦੋਂ ਡਾਕਟਰ ਦੇ ਲਗਾਏ, ਉਹ ਕਹਿੰਦੇ ਵੀ ਇਹਦੇ ਐਕਸੀਡੈਂਟ ਨਹੀਂ ਹੋਇਆ, ਵੀ ਗੋਲੀ ਦਾ ਨਿਸ਼ਾਨ ਆ। ਬੱਚਿਆਂ ਨੂੰ ਜਦੋਂ ਬੇਟੀ ਨੂੰ ਪੁੱਛ ਦੱਸ ਕੀਤੀ, ਉਹ ਕਹਿੰਦੇ ਵੀ ਮੇਰੇ ਕੋਲੇ ਦੋ ਮੁੰਡੇ ਆਏ ਮੋਟਰਸਾਈਕਲ ਤੇ, ਕਹਿੰਦੇ ਉਹਨਾਂ ਨੇ ਗੋਲੀ ਦਾ ਫਾਇਰ ਕੀਤਾ।
ਕੀ ਪਹਿਲਾਂ ਕੋਈ ਰੰਜਿਸ਼ ਵਗੈਰਾ ਸੀ?
ਨਹੀਂ ਨਹੀਂ, ਕਿਸੇ ਨਾਲ ਨਹੀਂ ਸੀ ਜੀ ਬੇਟੇ ਦੀ ਕੋਈ ਇਹੋ ਜਿਹੀ ਗੱਲ ਨਹੀਂ ਸੀ। ਅੱਗੇ ਵੀ ਜਾਂਦੇ, ਹਾਕੀ ਖੇਡਦਾ ਬੇਟਾ, ਇਹੋ ਜਿਹੀ ਨਹੀਂ ਸੀ ਕੋਈ ਵੀ ਗੱਲ।
ਕਹਿੰਦੇ ਮੋਟਰਸਾਈਕਲ ਤੇ ਆਏ?
ਹਾਂ, ਮੋਟਰਸਾਈਕਲ ਤੇ ਆਏ, ਬੇਟਾ ਇਹਨੂੰ ਚੱਕਣ ਲੱਗ ਗਿਆ, ਉਹ ਭੱਜ ਗਏ ਬਸ। ਇੰਨਾ ਕੀ ਉਹ ਹੋ ਗਿਆ ਜੀ।
ਕੀ ਮੰਗ ਕੀ ਕਰਦੇ ਹੋ?
ਕਿਵੇਂ?
ਮੰਗ ਕੀ ਕਰਦੇ ਹੋ ਇਸ ਤਰ੍ਹਾਂ ਦੇ ਤੁਹਾਡੇ?
ਮੰਗ ਸਾਨੂੰ ਬੇਟੀ ਸਹੀ ਸਲਾਮਤ ਚਾਹੀਦੀ ਹੈ ਜੀ, ਸਾਨੂੰ ਕੋਈ ਉਹ ਨਹੀਂਗਾ, ਬਸ ਸਾਡੀ ਬੇਟਾ ਬੇਟੀ ਸਹੀ ਰਹਿਣ ਬਸ, ਸਾਡੀ ਕੋਈ ਨਹੀਂ ਕਿਸੇ ਨਾਲ ਕੋਈ ਇਹੋ ਜਿਹੀ।
ਲੱਤ ਤੇ ਵੱਜੀ ਗੋਲੀ?
ਇੱਧਰਲੀ ਤੇ। ਹਾਂਜੀ।
ਹਾਂਜੀ ਸਰ, ਕੀ ਮਾਮਲਾ ਕੀ ਮਾਮਲਾ ਜੀ?
ਇਹ ਅੱਜ ਸਵੇਰੇ ਨੌਂ ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ। ਇਹ ਥਾਣਾ ਦਿਆਲਪੁਰ ਦਾ ਏਰੀਆ ਪੈਂਦਾ, ਜਿਹਦੇ ਵਿੱਚ ਭਗਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ, ਇਹ ਆਪਣੇ ਘਰ ਵਾਲੇ ਦੇ ਨਾਲ, ਅਰਸ਼ਪ੍ਰੀਤ ਸਿੰਘ ਦਾ ਘਰ ਵਾਲੇ ਦਾ ਨਾਮ ਹੈ, ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ। ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਏ ਆਉਂਦੇ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ, ਜੋ ਲੜਕੀ ਦੇ ਪੱਟ ਦੇ ਵਿੱਚ ਲੱਗਿਆ, ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚੋਂ ਆਰ-ਪਾਰ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਜਿਹੜੀ ਐਸਐਚਓ ਨਾਲ ਸੀਆਈਏ ਨਾਲ ਡੀਐਸਪੀ ਡੀ ਸਾਹਿਬ ਮੌਕੇ ਦੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ। ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਪਿਲ, ਇਹ ਫਾਇਰਿੰਗ ਹੋਈ ਹੈ ਜਿੱਥੇ ਕਿ ਇੱਕ ਔਰਤ ਨੂੰ ਬੇਰਹਿਮੀ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ, ਫਾਇਰਿੰਗ ਕੀਤੀ ਗਈ ਹੈ। ਸੋ ਕੀ ਕੁਝ ਹੋਰ ਜਾਣਕਾਰੀ ਮਿਲੀ ਹੈ ਕਿ ਕੁਝ ਪੁਰਾਣੀ ਰੰਜਿਸ਼ ਸੀ ਇਸ ਔਰਤ ਦੇ ਨਾਲ?
ਜੀ, ਤੁਹਾਨੂੰ ਦੱਸ ਦਈਏ ਬਠਿੰਡਾ ਦੇ ਭਗਤਾ ਭਾਈ ਦਾ ਦੇ ਮਾਮਲਾ ਹੈਗਾ। ਸਵੇਰੇ ਦਾਣਾ ਮੰਡੀ ਵਿੱਚ ਅਰਸ਼ਦੀਪ ਕੌਰ ਜਿਹੜੀ ਕਿ ਆਪਣੇ ਪਤੀ ਨਾਲ ਸੈਰ ਕਰ ਰਹੀ ਸੀ, ਪਿੱਛੋਂ ਜਿਹੜੇ ਕਿ ਨਕਾਬਪੋਸ਼ ਮੋਟਰਸਾਈਕਲ ਤੇ ਆ ਰਹੇ ਸੀਗੇ ਤਾਂ ਫਾਇਰਿੰਗ ਕਰਕੇ ਮੌਕੇ ਤੇ ਫਰਾਰ ਹੋ ਗਏ ਨੇਗੇ ਤੇ ਪੁਲਿਸ ਜਿਹੜੀ ਕਿ ਇਸ ਮਾਮਲੇ ਦੀ ਜਾਂਚ ਜੁਟੀ ਹੋਈ ਹੈਗੀ ਤੇ ਅਰਸ਼ਦੀਪ ਕੌਰ ਜਿਹੜੀ ਕਿ ਹਾਲਾਤ ਠੀਕ ਨੇਗੇ, ਲੱਤ ਤੇ ਵਿੱਚ ਫਾਇਰਿੰਗ ਗੋਲੀ ਵੱਜੀ ਹੈਗੀ, ਉਸ ਕਰਕੇ ਜਿਹੜੀ ਕਿ ਜ਼ਖਮੀ ਹੋ ਗਈ ਸੀ। ਪਹਿਲਾਂ ਉਸ ਨੂੰ ਪ੍ਰਾਈਵੇਟ ਹਸਪੀਟਲ ਵਿੱਚ ਲੈ ਕੇ ਗਏ ਤੇ ਉਸ ਤੋਂ ਬਾਅਦ ਸਰਕਾਰੀ ਸਿਵਲ ਹਸਪਤਾਲ ਵਿੱਚ ਜਿਹੜਾ ਕਿ ਰੈਫਰ ਕਰ ਦਿੱਤਾ ਸੀਗਾ। ਐਸਪੀ ਸਿਟੀ ਨੇ ਜਾਣਕਾਰੀ ਦਿੱਤੀ ਤਾਂ ਵੱਖ-ਵੱਖ ਜਿਹੜੀ ਕਿ ਟੀਮਾਂ ਪੁਲਿਸ ਪਾਰਟੀ ਵੀ ਇਸ ਕੇਸ ਦੇ ਵਿੱਚ ਲਾਈ ਗਈ ਹੈ।
ਜੀ ਬਿਲਕੁਲ, ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਹੈ ਉਹਨਾਂ ਦੀ ਕਿਸੇ ਦੀ ਪਛਾਣ ਹੋ ਪਾਈ ਹੈ ਉਹਨਾਂ ਅਣਪਛਾਤੇ ਮੁਲਜ਼ਮਾਂ ਦੀ?
ਜੀ, ਫਿਲਹਾਲ ਹਜੇ ਤੱਕ ਕੋਈ ਪਛਾਣ ਨਹੀਂ ਹੋ ਪਾਈ, ਨਾ ਹੀ ਕੋਈ ਰੰਜਿਸ਼ ਸੀਗੀ। ਤਾਂ ਇਸ ਜਿਹੜਾ ਕਿ ਇਸ ਤਰ੍ਹਾਂ ਤੋਂ ਪਤਾ ਲੱਗਦਾ ਕਿ ਚੋਰੀ ਲੁੱਟ ਖੋਹ ਦਾ ਜਿਹੜਾ ਕਿ ਇਸ ਤਰ੍ਹਾਂ ਦਾ ਮਾਮਲਾ ਜਿਹੜਾ ਕਿ ਹੈਗਾ।
ਜੀ ਕਪਿਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਸੈਰ ਕਰ ਰਹੀ ਮਹਿਲਾ ਤੇ ਗੋਲੀ ਚਲਾਈ ਹੈ, ਗੰਭੀਰ ਜ਼ਖਮੀ ਹੋਈ ਹੈ ਔਰਤ, ਜਿੱਥੇ ਕਿ ਹਸਪਤਾਲ ਦੇ ਵਿੱਚ ਉਹ ਜੇਰੇ ਇਲਾਜ ਹੈ।